ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਚੌ ਤੇ ਬਾਈ ਸਿੰਦੇ ਫੌਜੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਤੁਹਾਨੂੰ ਆਪਾਂ ਮਿੱਤਰੋ ਝੋਟੀ ਦਿਖਾ ਰਹੇ ਹਾਂ। ਕਿਹੜਾ ਸੂਆ ਇਹਦੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਮਿੱਤਰੋ ਨੋਰਮਲ ਕੱਦ ਹੈ, ਸੋਹਣਾ ਕੱਦ ਹੈ, ਕੋਈ ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ, ਆਮ ਜਿੰਨਾ ਝੋਟੀਆਂ ਦਾ ਦੂਜੇ ਸੂਏ ਹੁੰਦਾ ਓਡਾ ਹੀ ਮਿੱਤਰੋ ਕੱਦ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ, ਹਵਾਨਾ ਤੁਸੀਂ ਦੇਖ ਸਕਦੇ ਹੋ ਮਿੱਤਰੋ, ਮੂਹਰੇ ਵੀ ਬਹੁਤ ਆ ਤੇ ਬੈਕ ਮਤਲਬ ਸੂਹ ਤਾਂ ਹੀ ਦਿਖਾਈ ਦਿੰਦਾ। ਤੇ ਪੂਰੀ ਜਿਹੜੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ ਮਗਰ ਬੱਚਾ ਕੀ ਆ ਤੇ ਕਿੰਨਾ ਦੁੱਧ ਇਹਨੇ ਪਹਿਲੇ ਸੂਏ ਦਾ ਜਿਹੜਾ ਕੱਢਿਆ ਵਾ। ਇਹ ਬਾਈ ਦਾ ਜਿਹੜਾ ਘਰ ਆ 17 ਨੰਬਰ ਗਲੀ ਦੇ ਵਿੱਚ ਘਰ ਆ, ਪਿੰਡ ਚੌ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਹਾਂਜੀ ਬਾਈ ਜੀ, ਸਿੰਦਾ ਸਾਹਿਬ ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ, ਬਹੁਤ ਵਧੀਆ, ਪੂਰੇ ਵਧੀਆ ਜੀ।
ਠੀਕ ਹੈ ਸਿਹਤਾਂ ਇਹ ਝੋਟੀ ਦੀ ਜੇ ਆਪਾਂ ਗੱਲ ਕਰੀਏ ਸੂਆ
ਸੂਆ ਇਹ ਬਈ ਦੂਜਾ।
ਦੂਜਾ ਸੂਆ ਸੂਈ ਆ, ਕਦੋਂ ਕਦੀ ਸੂਈ ਵੀ ਹੈ?
ਹਾਂ, ਇਹ ਬਈ ਕੱਲ ਦੁਪਹਿਰੇ ਜੇ ਸੂਈ ਹੈ।
ਕੱਲ ਦੁਪਹਿਰੇ।
ਹਾਂ,
ਤੇ ਮਗਰ ਬੱਚਾ?
ਮਗਰ ਕੱਟਾ।
ਮਗਰ ਮਿੱਤਰੋ ਕੱਟਾ, ਨਾੜੂਆ ਦੇਖੋ ਤੁਸੀਂ ਜਮਾ ਕੱਚਾ ਬਿਲਕੁਲ, ਤੇ ਮਗਰ ਕੱਟਾ, ਵਜਨ ਚੰਗਾ। ਤੇ ਦੁੱਧ ਕਿੰਨਾ ਕੁ ਕੱਢਿਆ ਵਾ ਜੀ ਇਹ?
ਇਹਨੇ ਬਈ ਪਹਿਲੇ ਸੂਏ 11.5 12 ਲੀਟਰ ਕੱਢਿਆ।
11.5 12 ਕੱਢਿਆ।
ਹਾਂ, ਐਤਕੀ ਬਈ ਸੇਵਾ ਦੇ ਉੱਪਰ, ਜਿਵੇਂ ਹੁਣ ਪਲੀ ਪੁਲੀ ਆ, ਇਹਨੂੰ 13-14 ਲੀਟਰ ਕੱਢਣਾ ਚਾਹੀਦਾ ਹੈ।
ਐਤਕੀ ਕਿੰਨਾ ਕੱਢ ਸਕਦੀ ਹੈ ਜਿਹੜੇ ਹਿਸਾਬ ਨਾਲ ਸੰਭੀ ਆ, ਜਿਹੜੇ ਹਿਸਾਬ ਨਾਲ ਤਿਆਰ ਹੋਈ ਆ ਨਾ?
ਹਾਂ, ਜਿਵੇਂ ਖੁਰਾਕ ਖਰੂਕ ਪਾਈ ਹੈ ਇਹਨੂੰ, ਬਹੁਤ ਵਧੀਆ, ਦੇ ਝੋਟੇ ਵਰਗੀ ਪਈ ਹੈ, ਵੀ ਕੋਈ ਮਤਲਬ ਉਹ ਨਹੀਂ।
ਹਾਂ, ਮੰਨ ਲਾ ਮੁੰਡਾ ਮਿੱਤਰੋ ਪਹਿਲਾਂ ਕਹਿ ਰਿਹਾ ਸੀ ਵੀ ਝੋਟਾ ਲੱਗਦਾ।
ਹਾਂ,
ਚੱਲ ਤੋਰੋ ਜੀ ਇਹਨੂੰ ਕਰੇ। ਸੋ ਵਜਨ ਮਿੱਤਰੋ ਚੰਗਾ, ਸਿੰਗਾਂ ਦੀ ਸੇਬ ਵੀ ਸੋਹਣੀ ਹੈ ਤੇ ਸੁਫਰ ਮੱਝ ਹੈ, ਕੋਈ ਹੌਲੀ ਨਹੀਂ। ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ ਆ, ਤੁਹਾਨੂੰ ਤੁਰਦੀ ਦਾ ਆਪਾਂ ਹਵਾਨਾ ਦਿਖਾਉਣੇ ਆ, ਬਹੁਤ ਸੋਹਣਾ। ਮੋੜ ਲਓ ਜੀ ਬਸ ਇੱਥੇ ਮੋੜ ਲਓ। ਦੁੱਧ 13 14 ਮਿੱਤਰੋ ਕੱਢਣ ਦੀ ਉਮੀਦ ਆ, ਵੱਧ ਘੱਟ ਵੀ ਕਰ ਸਕਦਾ ਪਸ਼ੂ, ਕਿਉਂਕਿ ਜੇ ਜੀ ਤੁਸੀਂ ਮਿੱਤਰੋ ਸੰਭਾਈ ਕਰਨੀ ਆ ਦੁੱਧ ਤਾਂ ਵੈਸੇ ਉਸ ਉਵੇਂ ਹੀ ਕੱਢਣਾ, ਪਰ ਜਿਹੜੇ ਹਿਸਾਬ ਨਾਲ ਤਿਆਰ ਹੋਈ ਆ, ਆਪਾਂ ਤਿਆਰ ਦੇ ਹਿਸਾਬ ਨਾਲ ਗੱਲ ਕਰਦੇ ਆ ਵੀ ਬਹੁਤ ਸੋਹਣੀ ਤਿਆਰ ਹੋਈ ਆ, ਕੋਈ ਏਖੜ ਨਹੀਂ ਲਾਇਆ। ਤੇ ਸੁਬਾਹ ਮਿੱਤਰੋ ਖਾਲੀ ਕਰੀ ਵੀ ਆ। ਜਿਹੜੀ ਵੀਡੀਓ ਬਣਾ ਰਹੇ ਆ ਅਸੀਂ 3:30 ਵਜੇ ਅਸੀਂ ਇਹ ਵੀਡੀਓ ਬਣਾ ਰਹੇ ਆ ਤੇ ਨੋਰਮਲ ਲੇਵੇ ਤੇ ਮਿੱਤਰੋ ਵੀਡੀਓ ਬਣਾ ਰਹੇ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਏਖੜ ਲਾ ਕੇ ਮਿੱਤਰੋ ਮੁੜ ਕੇ ਦੁੱਧ ਤੇ ਸੁੱਕਦਾ ਚੜ੍ਹਦਾ ਨਹੀਂ, ਤੋ ਆਪਾਂ ਨੁਕਸਾਨ ਨਹੀਂ ਕਿਸੇ ਵੀ ਭਰਾ ਦਾ ਕਰਨਾ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ। ਤੇ ਵੈਸੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਹਾਂਜੀ, ਮੁੱਲ ਫਿਰ ਕੀ ਕਰਤਾ ਜੀ?
ਮੁੱਲ ਬਾਈ ਇਹਦਾ 1.60 ਹੈ।
1.60 ਮਾਣ ਤਾਣ ਹੋ ਜੂ?
ਮਾਨਤਾਨ ਬਸ ਥੋੜਾ ਬਹੁਤਾ ਕਰਾਂਗੇ, ਜਾਇਜ਼ ਹੀ ਮੁੱਲ ਹੈ।
ਠੀਕ ਹੈ, ਥੋੜਾ ਮੋਟਾ ਮਾਣ ਤਾਣ ਹੋ ਜੂ।
ਹਾਂ ਬਿਲਕੁਲ,
1,60,000 ਮੁੱਲ ਹੈ ਤੇ ਰਾਤ ਕੱਲ੍ਹ ਦੀ ਸੂਈ ਵੀ ਹੈ।
ਕੱਲ ਦੁਪਹਿਰੇ ਜੇ ਸੂਈ ਹੈ ਬਸ।
ਠੀਕ ਹੈ, ਕੱਲ੍ਹ ਦੁਪਹਿਰੇ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਥਣ ਲੇਵੇ ਵਿੱਚ ਫੇਰ ਆਪਾਂ ਕਹਿੰਦੇ ਵੀ ਸਾਫ਼ ਹੈ, ਚੰਗਾ ਵਜਨ ਹੈ, ਥੋੜ੍ਹੀ ਉਨੀ ਇੱਕੀ ਧੱਕ ਜ਼ਰੂਰ ਆਪਾਂ ਕਹਿ ਸਕਦੇ ਅੱਗੇ ਨੂੰ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ ਹੈ ਜੀ 98724 82124।